ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਦੂਜਾ। ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ। ਕੰਗਾਲ ਦਾ ਨਾਮ ਬਾਦਸ਼ਾਹ ਰੱਖਿਆ ਜਾਂਦਾ ਹੈ, ਮੂਰਖ ਦਾ ਪੰਡਤ ਨਾਮ ਪਾਇਆ ਜਾਂਦਾ ਹੈ। ਅੰਧੇ ਕਾ ਨਾਉ ਪਾਰਖੂ ਏਵੈ ਕਰੇ ਗੁਆਓ। ਅੰਨ੍ਹੇ ਨੂੰ ਪਾਰਖੂ ਆਖਿਆ ਜਾਂਦਾ ਹੈ। ਬਸ ਜਗਤ ਇਸ ਤਰ੍ਹਾਂ ਦੀਆਂ ਉਲਟੀਆਂ ਗੱਲਾਂ ਕਰਦਾ ਹੈ। ਇੱਲਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਉ। ਅਤੇ ਸ਼ਰਾਰਤ ਕਰਨ ਵਾਲੇ ਦਾ ਨਾਮ ਚੌਧਰੀ ਪੈ ਜਾਂਦਾ ਹੈ। ਹਰ ਗੱਲ 'ਚ ਜਿਹੜਾ ਚੌਧਰੀ ਬਣ ਜਾਂਦਾ ਮੋਹਰੇ ਹੋ ਕੇ। ਤੇ ਝੂਠੀ ਜਨਾਨੀ ਸਭ ਤੋਂ ਅੱਗੇ ਥਾਂ ਮੱਲਦੀ ਹੈ, ਭਾਵ ਹਰ ਥਾਂ ਪ੍ਰਧਾਨ ਬਣਦੀ ਹੈ। ਇਹ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਦੱਸ ਰਹੇ ਹਨ। ਨਾਨਕ ਗੁਰਮੁਖ ਜਾਣੀਐ ਕਲ ਕਾ ਇਹੋ ਨਿਆਉ। ਹੇ ਨਾਨਕ, ਇਹ ਨਿਆਂ ਕਲਯੁਗ ਦਾ, ਭਾਵ ਜਿੱਥੇ ਇਹ ਰਵੱਈਆ ਵਰਤੀਂਦਾ ਹੈ ਉੱਥੇ ਕਲਯੁਗ ਦਾ ਪਹਿਰਾ ਜਾਣੋ। ਪਰ ਗੁਰੂ ਦੇ ਸਨਮੁਖ ਹੋਇਆਂ ਹੀ ਇਹ ਸਮਝ ਪੈਂਦੀ ਹੈ ਕਿ ਇਹ ਵਤੀਰਾ ਮਾੜਾ ਹੈ। ਮਨ ਦੇ ਪਿੱਛੇ ਤੁਰਨ ਵਾਲੇ ਲੋਕ ਇਸ ਰਵੱਈਏ ਦੇ ਆਦੀ ਹੋਏ ਰਹਿੰਦੇ ਹਨ। ਮਹੱਲਾ ਪਹਿਲਾ। ਹਰਣਾ ਬਾਜਾਂ ਤੈ ਸਿਕਦਾਰਾਂ ਇਨਾ ਪੜਿਆ ਨਾਉ। ਹਰਨ ਬਾਜ ਤੇ ਅਹਿਲਕਾਰ, ਇਹਨਾਂ ਦਾ ਨਾਮ ਲੋਕ ਪੜ੍ਹੇ ਹੋਏ ਰੱਖਦੇ ਹਨ। ਫਾਂਦੀ ਲੱਗੀ ਜਾਤ ਫਹਾਇਨ ਅੱਗੈ ਨਾਹੀ ਥਾਉ। ਪਰ ਇਹ ਵਿਦਿਆ ਕਾਹਦੀ ਹੈ? ਇਹ ਤਾਂ ਫਾਹੀ ਲੱਗੀ ਹੋਈ ਹੈ ਜਿਸ ਵਿੱਚ ਆਪਣੇ ਹੀ ਜਾਤ ਭਰਾਵਾਂ ਨੂੰ ਫਸਾਉਂਦੇ ਹਨ। ਪ੍ਰਭੂ ਦੀ ਹਜ਼ੂਰੀ ਵਿੱਚ ਐਸੇ ਪੜ੍ਹੇ ਹੋਏ ਕਬੂਲ ਨਹੀਂ ਹਨ। ਸੋ ਪੜ੍ਹਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ। ਜਿਸ ਜਿਸ ਨੇ ਨਾਮ ਦੀ ਕਮਾਈ ਕੀਤੀ ਹੈ ਉਹੀ ਵਿਦਵਾਨ ਹੈ, ਪੰਡਤ ਹੈ ਤੇ ਸਿਆਣਾ ਹੈ। ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੈ ਛਾਉ। ਕਿਉਂਕਿ ਰੁੱਖ ਦੀ ਜੜ੍ਹ ਸਭ ਤੋਂ ਪਹਿਲਾਂ ਜ਼ਮੀਨ ਦੇ ਅੰਦਰ ਜੰਮਦੀ ਹੈ, ਤਾਂ ਹੀ ਰੁੱਖ ਉੱਗ ਕੇ ਬਾਹਰ ਛਾਂ ਬਣਦੀ ਹੈ। ਸੋ ਸੁਖਦਾਤੀ ਵਿਦਿਆ ਉਹੀ ਹੈ ਜੇ ਪਹਿਲਾਂ ਮਨੁੱਖ ਆਪਣੇ ਮਨ ਵਿੱਚ ਨਾਮ ਬੀਜੇ।
ਕਿਉਂਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਝੂਠ ਪਸਾਰਾ ਹੀ ਹੈ। ਰਾਜੇ ਸੀਹ ਮੁਕੱਦਮ ਕੁੱਤੇ, ਨਾਮ ਤੋਂ ਸੱਖਣੀ ਵਿੱਦਿਆ ਦਾ ਹਾਲ ਤੱਕੋ। ਰਾਜੇ ਮਾਨੋ ਸ਼ੇਰ ਹਨ, ਉਹਨਾਂ ਦੇ ਪੜ੍ਹੇ ਹੋਏ ਅਹਿਲਕਾਰ ਮਾਨੋ ਕੁੱਤੇ ਹਨ। ਜਾਏ ਜਗਾਇਨ ਬੈਠੇ ਸੁੱਤੇ, ਬੈਠੇ ਸੁੱਤੇ ਬੰਦਿਆਂ ਨੂੰ ਭਾਵ ਵੇਲੇ ਕੁਵੇਲੇ ਜਾ ਜਗਾਉਂਦੇ ਹਨ, ਭਾਵ ਤੰਗ ਕਰਦੇ ਹਨ। ਇਹ ਪਾਤਸ਼ਾਹ ਨੇ ਉਸ ਵੇਲੇ ਦੀਆਂ ਗੱਲਾਂ ਲਿਖੀਆਂ ਨੇ ਜੋ ਅੱਜ ਵੀ ਸੱਚ ਸਾਬਤ ਹੋ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ। ਚਾਕਰ ਨਹਿਦਾ ਪਾਇਨ ਘਾਓ, ਇਹ ਅਹਿਲਕਾਰ ਮਾਨੋ ਸ਼ੇਰਾਂ ਦੀਆਂ ਨੋਂਦਰਾਂ ਹਨ ਜੋ ਲੋਕਾਂ ਦਾ ਘਾਤ ਕਰਦੀਆਂ ਹਨ। ਰਤ ਪਿਤ ਕੁੱਤਿਓ ਚੱਟ ਜਾਹੋ, ਰਾਜੇ ਸ਼ੀਂਹ ਇਹਨਾਂ ਮੁਕੱਦਮ ਕੁੱਤਿਆਂ ਦੀ ਰਾਹੀਂ ਲੋਕਾਂ ਦਾ ਲਹੂ ਪੀਂਦੇ ਹਨ। ਜਿੱਥੈ ਜੀਆ ਹੋਸੀ ਸਾਰ, ਪਰ ਜਿੱਥੇ ਜੀਵਾਂ ਦੀ ਕਰਨੀ ਦੀ ਪਰਖ ਹੁੰਦੀ ਹੈ, ਨੱਕੀ ਵੱਢੀ ਲਾਏ ਤਬਾਰ, ਉੱਥੇ ਅਜਿਹੇ ਪੜ੍ਹੇ ਹੋਏ ਬੰਦੇ ਬੇਇਤਬਾਰੇ ਨੱਕ ਵੱਢੇ ਸਮਝੇ ਜਾਂਦੇ ਹਨ। ਪਰਮਾਤਮਾ ਦੀ ਦਰਗਾਹ ਵਿੱਚ ਸਭ ਕੁਝ ਸਾਫ਼ ਹੋ ਜਾਂਦਾ ਹੈ। ਪੌੜੀ। ਆਪ ਉਪਾਏ ਮੇਦਨੀ ਆਪੇ ਕਰਦਾ ਸਾਰ। ਜੋ ਪ੍ਰਭੂ ਆਪ ਜਗਤ ਪੈਦਾ ਕਰਦਾ ਹੈ ਤੇ ਆਪ ਹੀ ਇਸ ਦੀ ਸੰਭਾਲ ਕਰਦਾ ਹੈ। ਭੈ ਬਿਨ ਭਰਮ ਨਾ ਕੱਟੀਐ, ਨਾਮ ਨਾ ਲੱਗੈ ਪਿਆਰ। ਉਸਦਾ ਡਰ ਰੱਖਣ ਤੋਂ ਬਿਨਾਂ ਮਾਇਆ ਪਿੱਛੇ ਭਟਕਣ ਰੂਪ ਬੰਧਨ ਕੱਟਿਆ ਨਹੀਂ ਜਾਂਦਾ, ਨਾ ਹੀ ਉਸ ਦੇ ਨਾਮ ਵਿੱਚ ਪਿਆਰ ਬਣਦਾ ਹੈ। ਸਤਿਗੁਰ ਤੇ ਭਉ ਉਪਜੈ ਪਾਈਐ ਮੋਖ ਦੁਆਰ। ਪ੍ਰਭੂ ਦਾ ਡਰ ਗੁਰੂ ਦੀ ਸ਼ਰਨ ਪਿਆ ਪੈਂਦਾ ਪੈਦਾ ਹੁੰਦਾ ਹੈ। ਪ੍ਰਭੂ ਦਾ ਡਰ ਗੁਰੂ ਦੀ ਸ਼ਰਨ ਪਿਆ ਪੈਦਾ ਹੁੰਦਾ ਹੈ। ਰਬਾਣੀ ਬੰਧ ਵਿੱਚੋਂ ਖਲਾਸੀ ਦਾ ਰਸਤਾ ਮਿਲਦਾ ਹੈ। ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤ ਅਪਾਰ। ਕਿਉਂਕਿ ਪ੍ਰਭੂ ਦਾ ਡਰ ਰੱਖਿਆਂ ਬੇਅੰਤ ਪ੍ਰਭੂ ਦੀ ਜੋਤ ਵਿੱਚ ਜੋਤ ਮਿਲਿਆਂ ਮਨ ਦੀ ਅਡੋਲਤਾ ਪ੍ਰਾਪਤ ਹੁੰਦੀ ਹੈ। ਭੈ ਤੇ ਭੈਜਲ ਲੰਘੀਐ ਗੁਰਮਤਿ ਵਿਚਾਰ। ਇਸ ਡਰ ਕਰਕੇ ਹੀ ਗੁਰਮਤਿ ਦੀ ਰਾਹੀਂ ਉੱਚੀ ਵਿਚਾਰ ਬਣਦੀ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘੀਦਾ ਹੈ। ਭੈ ਤੇ ਨਿਰਭਉ ਪਾਈਐ ਜਿਸ ਦਾ ਅੰਤ ਨਾ ਪਾਰਾਵਾਰ। ਇਸ ਡਰ ਦੇ ਰਾਹੀਂ ਹੀ ਡਰ ਰਹਿਤ ਪ੍ਰਭੂ ਮਿਲਦਾ ਹੈ, ਜਿਸ ਦਾ ਅੰਤ ਨਹੀਂ ਪੈਦਾ ਜਿਸ ਦਾ ਅੰਤ ਨਹੀਂ ਪੈਂਦਾ, ਜਿਸ ਦਾ ਪਾਰਲਾ ਉਰਲਾ ਬੰਨਾ ਨਹੀਂ ਲੱਭਦਾ, ਭਾਵ ਉਹ ਬੇਅੰਤ ਹੈ ਪਰਮਾਤਮਾ। ਮਨਮੁਖ ਭੈ ਕੀ ਸਾਰ ਨਾ ਜਾਣਨੀ, ਤ੍ਰਿਸ਼ਨਾ ਜਲਤੇ ਕਰੇ ਪੁਕਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਨੂੰ ਪ੍ਰਭੂ ਦੇ ਡਰ ਵਿੱਚ ਰਹਿਣ ਦੀ ਸਾਰ ਨਹੀਂ ਪੈਂਦੀ। ਸਿੱਟਾ ਇਹ ਨਿਕਲਦਾ ਹੈ ਕਿ ਉਹ ਮਾਇਆ ਦੀ ਤ੍ਰਿਸ਼ਨਾ ਅੱਗ ਵਿੱਚ ਸੜਦੇ ਵਿਲਕਦੇ ਹਨ।
ਨਾਨਕ ਨਾਵੈ ਹੀ ਤੇ ਸੁਖ ਪਾਇਆ, ਗੁਰਮਤਿ ਉਰ ਧਾਰ। ਹੇ ਨਾਨਕ, ਪ੍ਰਭੂ ਦੇ ਨਾਮ ਤੋਂ ਹੀ ਸੁੱਖ ਮਿਲਦਾ ਹੈ ਤੇ ਇਹ ਨਾਮ ਗੁਰੂ ਦੀ ਮੱਤ ਉੱਤੇ ਤੁਰਿਆਂ ਹੀ ਹਿਰਦੇ ਵਿੱਚ ਟਿਕਦਾ ਹੈ। ਸ਼ਲੋਕ ਮਹੱਲਾ ਪਹਿਲਾ। ਰੂਪੈ ਕਾਮੈ ਦੋਸਤੀ, ਭੁਖੈ ਸਾਧੈ ਗੰਢ। ਰੂਪ ਦੀ ਕਾਮ ਵਾਸ਼ਨਾ ਨਾਲ ਮਿੱਤਰਤਾ ਹੈ, ਭੁੱਖ ਦਾ ਸਵਾਦ ਨਾਲ ਸੰਬੰਧ ਹੈ। ਲੱਭੈ ਮਾਲੈ ਘੁਲ ਮਿਲ ਮਿਚਲ ਊਂਘੈ ਸੌੜ ਪਲੰਗ। ਲੱਭ ਦੀ ਧਨ ਨਾਲ ਚੰਗੀ ਤਰ੍ਹਾਂ ਮਿਲਵੀਂ ਇੱਕ ਮਿੱਕਤਾ ਹੈ। ਨੀਂਦਰ ਨਾਲ ਊਂਘ ਰਹੇ ਨੂੰ ਸੌੜੀ ਥਾਂ ਹੀ ਪਲੰਘ ਹੈ। ਭੌਂਕੈ ਕੋਪ ਖੁਆਰ ਹੋਏ ਫੱਕੜ ਪਿੱਟੇ ਅੰਧ। ਕ੍ਰੋਧ ਬਹੁਤ ਬੋਲਦਾ ਹੈ। ਕ੍ਰੋਧ ਵਿੱਚ ਅੰਨ੍ਹਾ ਹੋਇਆ ਬੰਦਾ ਖੁਆਰ ਹੋ ਕੇ ਬਦਜ਼ਬਾਨੀ ਹੀ ਕਰਦਾ ਹੈ। ਚੁੱਪੈ ਚੰਗਾ ਨਾਨਕਾ ਵਿਣ ਨਾਵੈ ਮੋਹਿ ਗੰਧ। ਹੇ ਨਾਨਕ, ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਦੇ ਮੂੰਹ ਵਿੱਚ ਬਦਕਲਾਮੀ ਦੀ ਬੋ ਹੀ ਹੁੰਦੀ ਹੈ। ਬੋਲਣ ਨਾਲੋਂ ਇਸ ਦਾ ਚੁੱਪ ਰਹਿਣਾ ਚੰਗਾ ਹੈ। ਵੀ ਜੇ ਬੋਲਣਾ ਹੀ ਨਹੀਂ ਆਉਂਦਾ ਤੇ ਉਹ ਫਿਰ ਬੰਦਾ ਚੁੱਪ ਹੀ ਰਵੇ, ਉਹਦੇ ਨਾਲ ਤੇ ਚੰਗਾ ਹੈ। ਜਿਹਦੇ ਬੋਲ ਕਿਸੇ ਨੂੰ ਵੀ ਚੰਗੇ ਨਹੀਂ ਲੱਗਦੇ, ਉਸ ਬੰਦੇ ਨੂੰ ਫਿਰ ਚੁੱਪ ਰਹਿਣਾ ਚਾਹੀਦਾ ਹੈ। ਇਹ ਗੁਰੂ ਜੀ ਆਪਣੀ ਬਾਣੀ ਵਿੱਚ ਸਮਝਾ ਰਹੇ ਹਨ। ਮਹੱਲਾ ਪਹਿਲਾ। ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ। ਰਾਜ, ਧਨ, ਸੁੰਦਰਤਾ, ਉੱਚੀ ਜਾਤ ਤੇ ਜਵਾਨੀ, ਇਹ ਪੰਜੇ ਹੀ ਮਾਨੋ ਠੱਗ ਹਨ। ਇਹ ਪਹਿਲੇ ਪਾਤਸ਼ਾਹ ਫਰਮਾਨ ਕਰ ਰਹੇ ਹਨ। ਏਨੀ ਠੱਗੀ ਜਗ ਠੱਗਿਆ, ਕਿਨੈ ਨ ਰੱਖੀ ਲੱਜ। ਇਹਨਾਂ ਠੱਗਾਂ ਨੇ ਜਗਤ ਨੂੰ ਠੱਗ ਲਿਆ ਹੈ। ਜੋ ਵੀ ਇਹਨਾਂ ਦੇ ਅੱਡੇ ਚੜ੍ਹਿਆ, ਜੋ ਵੀ ਇਹਨਾਂ ਦੇ ਢਾਹੇ ਚੜ੍ਹਿਆ, ਕਿਸੇ ਨੇ ਇਹਨਾਂ ਤੋਂ ਆਪਣੀ ਇੱਜ਼ਤ ਨਹੀਂ ਬਚਾਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੋ ਅੱਜ ਵਰਤਾਰਾ ਵਰਤ ਰਿਹਾ ਹੈ, ਸਾਢੇ ਪੰਜ ਸੌ ਛੇ ਸੌ ਸਾਲ ਪਹਿਲਾਂ ਹੀ ਗੁਰਬਾਣੀ ਵਿੱਚ ਉਚਾਰਨ ਕਰ ਗਏ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ। ਏਨਾ ਠੱਗਣ ਠੱਗ ਸੇ ਜੇ ਗੁਰ ਕੀ ਪੈਰੀਂ ਪਾਹੇ। ਇਹਨਾਂ ਠੱਗਾਂ ਨੂੰ ਵੀ ਉਹ ਠੱਗ, ਭਾਵ ਸਿਆਣੇ ਬੰਦੇ ਦਾਅ ਲਾ ਜਾਂਦੇ ਹਨ। ਭਾਵ ਉਹ ਬੰਦੇ ਇਹਨਾਂ ਦੀ ਚਾਲ ਵਿੱਚ ਨਹੀਂ ਆਉਂਦੇ ਜੋ ਸਤਿਗੁਰ ਦੀ ਸ਼ਰਨ ਆਉਂਦੇ ਹਨ। ਨਾਨਕ ਕਰਮਾ ਬਾਹਰੇ ਹੋਰ ਕੇਤੇ ਮੁੱਠੇ ਜਾਹੇ। ਪਰ ਹੇ ਨਾਨਕ, ਹੋਰ ਬੜੇ ਭਾਗਹੀਣ ਇਹਨਾਂ ਦੇ ਢਹੇ ਚੜ੍ਹ ਕੇ ਲੁੱਟੇ ਜਾ ਰਹੇ ਹਨ। ਪੌੜੀ। ਪੜਿਆ ਲੇਖੇਦਾਰ ਲੇਖਾ ਮੰਗੀਐ।
ਜੇ ਮਨੁੱਖ ਵਿਦਵਾਨ ਵੀ ਹੋਵੇ ਤੇ ਚਤੁਰਾਈ ਦੀਆਂ ਗੱਲਾਂ ਵੀ ਕਰਨਾ ਜਾਣਦਾ ਹੋਵੇ, ਤ੍ਰਿਸ਼ਨਾ ਬਾਰੇ ਉਸ ਤੋਂ ਵੀ ਲੇਖਾ ਲਈਦਾ ਹੈ, ਭਾਵ ਤ੍ਰਿਸ਼ਨਾ ਉਸ ਤੋਂ ਵੀ ਲੇਖਾ ਲੈਂਦੀ ਹੈ। ਨਿਰੀ ਵਿਦਿਆ ਤੇ ਚਤੁਰਾਈ ਤ੍ਰਿਸ਼ਨਾ ਤੋਂ ਬਚਾ ਨਹੀਂ ਸਕਦੀ। ਵਿਣ ਨਾਵੈ ਕੂੜਿਆਰ ਔਖਾ ਤੰਗੀਐ, ਕਿਉਂਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਪੜ੍ਹਿਆ ਹੋਇਆ ਵੀ ਕੂੜ ਦਾ ਹੀ ਵਪਾਰੀ ਹੈ, ਔਖਾ ਹੁੰਦਾ ਹੈ, ਔਖਿਆਈ ਹੀ ਪਾਉਂਦਾ ਹੈ। ਔਕਟ ਰੁੱਧੇ ਰਾਹ ਗਲੀਆਂ ਰੋਕੀਆਂ, ਉਸਦੇ ਜ਼ਿੰਦਗੀ ਦੇ ਗਲੀਆਂ ਤੇ ਰਸਤੇ ਤ੍ਰਿਸ਼ਨਾ ਦੀ ਅੱਗ ਨਾਲ ਰੁਕੇ ਪਏ ਹਨ, ਉਹਨਾਂ ਵਿੱਚੋਂ ਦੀ ਲੰਘਣਾ ਔਖਾ ਹੈ। ਸੱਚਾ ਵੇ ਪਰਵਾਹੋ ਸ਼ਬਦ ਸੰਤੋਖੀਆਂ, ਗੁਰ ਸ਼ਬਦ ਦੀ ਰਾਹੀਂ ਸੰਤੋਖੀ ਬੰਦਿਆਂ ਨੂੰ ਸਦਾ ਕਾਇਮ ਰਹਿਣ ਵਾਲਾ ਬੇਮੁਥਾਜ ਪਰਮਾਤਮਾ ਮਿਲਦਾ ਹੈ। ਗਹਿਰ ਗੰਭੀਰ ਥਾਉ ਹਾਥ ਨ ਲੱਭਈ, ਪ੍ਰਭੂ ਮਾਨੋ ਬੜਾ ਡੂੰਘਾ ਸਮੁੰਦਰ ਹੈ, ਵਿਦਿਆ ਚਤੁਰਾਈ ਦੇ ਆਸਰੇ ਉਸ ਦੀ ਥਾਹ ਨਹੀਂ ਪੈ ਸਕਦੀ। ਮੋਹਿ ਮੋਹਿ ਚੋਟਾ ਖਾਹੋ ਵਿਣ ਗੁਰ ਕੋਇ ਨ ਛੁੱਟਸੀ, ਸਗੋਂ ਪੜ੍ਹਿਆ ਕੁੜਿਆਰ ਵਿਦਿਆ ਦੇ ਮਾਣ ਵਿੱਚ ਰਹਿ ਕੇ ਤ੍ਰਿਸ਼ਨਾ ਦੀਆਂ ਚੋਟਾਂ ਦਬਾ ਦਬ ਖਾਂਦਾ ਹੈ। ਪਿਆ ਪੜ੍ਹਿਆ ਹੋਇਆ ਹੋਵੇ ਕੋਈ ਮਨੁੱਖ ਗੁਰੂ ਦੀ ਸ਼ਰਨ ਤੋਂ ਬਿਨਾਂ ਤ੍ਰਿਸ਼ਨਾ ਤੋਂ ਬਚ ਨਹੀਂ ਸਕਦਾ, ਕਿਉਂਕਿ ਕੁਝ ਪੜ੍ਹੇ ਲਿਖੇ ਅਨਪੜ੍ਹ ਮੈਂ ਵੇਖੇ, ਜੋ ਰੱਖਦੇ ਫੋਕੀ ਤੜ ਮੈਂ ਵੇਖੇ। ਕਹਿੰਦੇ ਰੱਬ ਨੂੰ ਥੱਲੇ ਲੈ ਆਵਾਂਗੇ, ਮਾਰਦੇ ਫੋਕੀ ਫੜ ਮੈਂ ਵੇਖੇ, ਫਿਰ ਰੁੱਖ ਰੱਖਦੇ ਸੁੱਕੀ ਤੜ ਮੈਂ ਵੇਖੇ, ਇਹ ਪੜ੍ਹੇ ਲਿਖੇ ਅਨਪੜ੍ਹ ਮੈਂ ਵੇਖੇ। ਕਿਸੇ ਸ਼ਾਇਰ ਨੇ ਲਿਖਿਆ, ਉਹ ਲਿਖਦਾ ਕੁੱਤੇ ਵਾਂਗੂ ਗਲੀ 'ਚ ਘੁੰਮਦੇ, ਵਿੱਚ ਗਲੀ ਦੇ ਵਿੱਚ ਦਰਾਂ ਦੇ ਖੜ੍ਹ ਮੈਂ ਵੇਖੇ, ਪੜ੍ਹੇ ਲਿਖੇ ਅਨਪੜ੍ਹ ਮੈਂ ਵੇਖੇ। ਕਈ ਵੇਖੇ ਨੇ ਮੂਰਖ ਐਵੇਂ ਗਲੀਆਂ ਵਿੱਚ ਬੈਠੇ ਰਹਿੰਦੇ ਨੇ, ਕੁੱਤਿਆਂ ਵਾਂਗੂ ਗਲੀਆਂ 'ਚ ਘੁੰਮਦੇ ਰਹਿੰਦੇ ਨੇ। ਇਹ ਗੁਰੂ ਨਾਨਕ ਪਾਤਸ਼ਾਹ ਜੀ ਕਈ ਸੌ ਸਾਲ ਪਹਿਲਾਂ ਹੀ ਲਿਖ ਗਏ ਨੇ ਇਹਨਾਂ ਦੀਆਂ ਗੱਲਾਂ, ਜੋ ਅੱਜ ਵੀ ਸੱਚੀਆਂ ਹੋ ਰਹੀਆਂ ਹਨ। ਗੁਰੂ ਜੀ ਅੱਗੇ ਫਰਮਾਉਂਦੇ ਹਨ, ਪਤ ਸੇਤੀ ਘਰ ਜਾਹੋ ਨਾਮ ਵਖਾਣੀਐ। ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਜੇ ਨਾਮ ਸਿਮਰੀਏ ਤਾਂ ਬੇਸ਼ੱਕ ਇੱਜ਼ਤ ਨਾਲ ਪ੍ਰਭੂ ਪਰਮਾਤਮਾ ਦੇ ਦਰ ਤੇ ਅਪੜੋ। ਹੁਕਮੀ ਸ਼ਾਹ ਗਿਰਾਹ ਦੇਂਦਾ ਜਾਣੀਐ। ਸਿਮਰਨ ਦੀ ਬਰਕਤ ਨਾਲ ਇਹ ਨਿਸ਼ਚਾ ਬਣਦਾ ਹੈ ਕਿ ਪ੍ਰਭੂ ਪਰਮਾਤਮਾ ਆਪਣੇ ਹੁਕਮ ਵਿੱਚ ਜੀਵਾਂ ਨੂੰ ਜੀਵਨ ਤੇ ਰੋਜੀ ਦਿੰਦਾ ਹੈ। ਪਰਮਾਤਮਾ ਬੜਾ ਬੇਅੰਤ ਹੈ, ਪਰਮਾਤਮਾ ਸਾਨੂੰ ਦਿੰਦਾ ਹੈ, ਅਸੀਂ ਲੈਂਦੇ ਹਾਂ ਤੇ ਉਸ ਦਾ ਸ਼ੁਕਰ ਨਹੀਂ ਕਰਦੇ, ਉਸ ਦਾ ਨਾਮ ਨਹੀਂ ਜਪਦੇ। ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਈ ਖਾਏ। ਕਈ ਯੁੱਗਾਂ ਤੋਂ ਹੀ ਅਸੀਂ ਪਰਮਾਤਮਾ ਦਾ ਦਿੱਤਾ ਖਾਂਦੇ ਆ ਰਹੇ ਹਾਂ ਤੇ ਪਰਮਾਤਮਾ ਬੜਾ ਬੇਅੰਤ ਹੈ।
ਪਤ ਸੇਤੀ ਘਰ ਜਾਹੋ ਨਾਮ ਵਖਾਣੀਐ, ਹੁਕਮੀ ਸਾਹ ਗਿਰਾਹ ਦੇਂਦਾ ਜਾਣੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਣਾਨਵੇਂ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।